ਲੋਕ ਰਾਏ ਜਿਹੜੀ ਹੁੰਦੀ ਏ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਏ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਫੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਕਾਲ ਚਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪ੍ਰਖਿਸ਼ਿ ਸ਼ੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨਾ ਲਾਂਖ ਦਿੱਤਾ ਵਾ ਅੱਜ ਵੀ ਗੱਡੀ ਚ ਕੀ ਕਾਲੀਗਲ ਅਕਾਲੀ ਦਲ ਨੂੰ ਸ਼ਾਮਲ ਹੋਵੇ ਜਰਕਾਰ ਕੁਝ ਮੈਂ ਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਸਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੂੱਚੀ ਵੋਟ ਜਿਹੜੀ ਹੈ ਕਾਲੀ ਦਲ ਦੀ ਝੋਲੀ ਵਿੱਚ ਪਾਓ ਕਾਲੀ ਦਲ ਦੇ ਕੈਂਡੀਡੇਟ ਨੂੰ ਜੀ ਸਾਹਿਬ ਉਸੀ ਕਹਿ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀਆਂ ਇੱਕ ਮਾਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਹੋਈ ਸੀ ਤੇ ਉਹ ਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬਹਿ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ಸಿਗਦੀ ਤੇ ਉਹ ਕਾਊ ਮਾਲਫੀਏ ਚੜਾ ਗਿਆ ਲੱਗਦਾ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਲੱਛਿ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਥੱਕਾ ਤੇ ਲੱਗਦਾ ਹੀ ਹੈ। ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਉਹ ਮੁਕਾਬਲਾ ਉਹ ਕਿਸੇ ਨਾਲ ਕਰਦਾ ਵਾ। ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕੰਮ ਕਰਜੋੜਾਂ। ਕਿਹੜੀ ਪਾਰਟੀ? ਅਸੀਂ ਉਹਨੂੰ ਢਾਵਾਂਗੇ ਉਹਨੂੰ। ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਆ ਗਈ ਆ ਕਿ ਲਿੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ। ਲੇਕਿਨ ਉਹਨਾਂ ਵਾਲੇ ਸਮੇਂ 'ਚ ਇਹ ਨਾ ਹੋਇਆ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਵਧਾ ਦਿੱਤਾ ਜਾਵੇ। ਵਰਕਰ ਨੂੰ ਯਾਦ ਰੱਖਿਆ ਜਾਂਦਾ। ਜੀ ਕਾਂਗਰਸੀ ਨੇ ਪੀ ਬਣਾਉਣਾ ਕਿਹਾ ਅਸੀਂ ਤੇ ਮਾਰੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਛੇ ਇਹਨਾਂ ਦਾ ਹੱਥ ਆ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾਰੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝਿਆ ਹੁਣ ਟਾਈਮ ਤੇ ਜਿਆਦਾ ਲਗਾਸਾ ਨੂੰ ਨਮਨਤਗੀ ਕਰਾਂਗੇ ਹਾਂਜੀ ਜੇ ਬਰੋੜਾ ਖਾਕੇ ਦੀ ਨਮਨਤਗੀ ਕਰੋਗੇ 올 ਟਾਈਮਸ ਕਰ ਜਾ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਮਨਤਗੀ ਦੇਣੀ ਹੈ ਤੇ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਗਾਦਲ ਭਾਵੇਂ ਮੈਂ ਦੱਤਨ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨੀ ਆ ਹਲਕਨਜਾਦੀ ਤੌਰ ਤੇ ਵਿਚਰੂਗੇ ਤੇ ਸਰੇ ਜੇ ਕਾਪਟੀ ਮੈਨਾਲ ਕਨਚਾਰ ਜਿਆ ਤਾਂ ਵੀ ਉੱਪਰ ਆ ਮੈਂ ਕੋਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਦੀ ਦਲ ਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਆ ਹਲਕਨਜਾਦੀ ਤੇ ਕੱਖ ਵੀ ਨਾ ਹੋਇਆ ਹਲਕਨਜਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਵੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦੇ ਨਾਲ ਕਿ ਜਿਹੜਾ ਜਿਹਨੂੰ ਇਲਾਜ ਦਿੱਤੀ ਜਾ ਸਕਦੀ ਹੈ ਕੋਈ ਚੱਲ ਕੋਣ ਲੱਗਦਾ ਤੈਨੂੰ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ ਜਿਹੜਾ ਮੇਰੇ ਮੈਲੋਂ ਮਰਜ਼ੀ ਲੱਗ ਜੇ